ਸੋ ਆ ਮੇਰਾ ਸ਼ੇਰ ਬੈਠਾ। ਹਾਂ ਸ਼ੇਰ, ਠੀਕ ਆ। ਮੇਰੇ ਜਿਹੜੇ ਮਿਸਜ ਆ, ਉਹ ਮੇਰੀ ਬਹੁਤ ਜ਼ਿਆਦਾ ਹੈਲਪ ਕਰਾਉਂਦੇ ਆ ਨਾ, ਮਤਲਬ ਜਿਵੇਂ ਗ੍ਰੀਨ ਵੈਜੀਟੇਬਲ ਕੱਟਦੇ, ਆਂਡੇ ਉਂਡੇ ਕੱਟਦੇ, ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਗੰਢਾ ਤੇ ਦੋ ਨਿੰਬੂ ਲਏ ਆ, ਗਾਜਰ ਪਾਈ ਆ ਇਹਦੇ ਵਿੱਚ। ਉਹਦੇ ਕੱਪੜੇ ਧੋਣ ਵਾਲੇ ਸੀ, ਉਹ ਕੱਪੜੇ ਵੀ ਧੋਣ ਵਾਲੇ ਆ। ਸ਼ੇਰ ਆ ਗਿਆ ਬਗੜ ਵਿਲਾ ਓਏ। ਧੋ ਕੇ ਰੱਖ ਰਹੇ ਆ ਚੰਗੀ ਤਰ੍ਹਾਂ, ਰਸੋਈ ਚਮਕਾਤੀ ਆ। 5 ਵੱਜ ਗਏ, 5 ਵਜੇ ਹੁਣ ਲੰਚ ਕਰਨ ਲੱਗਾ, ਕਿਉਂਕਿ ਯਾਰ ਕੰਮ ਬਹੁਤ ਜ਼ਿਆਦਾ ਸੀਗਾ, ਹਸਪੀਟਲ ਦੇ ਵਿੱਚ ਵੀ ਸੀਗਾ। ਤੁਸੀਂ ਦੇਖੋ, ਇਹਦੇ ਵਿੱਚ ਮੈਨੂੰ ਬਰੀਕ ਚਿਕਨ ਵੀ ਪਾਇਆ ਵਾ। ਆਹ ਚਿਕਨ ਦੇ ਪੀਸ ਆ ਛੋਟੇ ਛੋਟੇ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਣੇ vlog ਦਾ ਦਿਨ ਹੈਗਾ 41ਵਾਂ ਤੇ ਦਿਨ ਹੈਗਾ ਸੰਡੇ। ਤੇ ਯਾਰ ਆਪਾਂ ਹਸਪੀਟਲ ਦੇ ਵਿੱਚ ਹੀ ਆ ਤੇ ਰਾਤ ਨਾ ਚੰਗੀ ਤਰ੍ਹਾਂ ਸੁੱਤੇ ਨਹੀਂ ਹੈਗੇ, ਕਦੇ ਉੱਠ ਜਾਂਦਾ ਸੀ, ਕਦੇ ਸੋ ਜਾਂਦਾ ਸੀਗਾ। ਮੈਂ ਤਾਂ ਚਲੋ ਫਿਰ ਵੀ ਸੋ ਜਾਂਦਾ ਸੀਗਾ, ਪਰ ਜਿਹੜੇ ਮੇਰੇ ਮਿਸਸ ਸੀਗੇ ਉਹ ਵਿਚਾਰੇ ਇੱਕ ਮਿੰਟ ਵੀ ਨਹੀਂ ਸੁੱਤੇ ਹੈਗੇ, ਉਹ ਸਾਰੀ ਰਾਤ ਜਾਗਦੇ ਰਹੇ ਤੇ ਹੁਣ ਵੀ ਉਹ ਜਾਗਦੇ ਪਏ ਆ। ਉਹ 10:30 ਵੱਜ ਗਿਆ ਦਿਨ ਦੇ ਤੇ ਉਹ ਵਿਚਾਰੇ ਹਜੇ ਵੀ ਮੈਡੀਸਨ ਲੈਣ ਗਏ ਹੋਏ ਆ। ਤੇ ਮੈਂ ਥੋੜ੍ਹਾ ਜਿਹਾ ਸੋ ਗਿਆ ਸੀਗਾ ਕਿਉਂਕਿ ਮੈਂ ਪ੍ਰੈਕਟਿਸ ਕਰਨੀ, ਕੰਪੀਟੀਸ਼ਨ ਕਰਨਾ
ਬਾਅਦ ਚ ਬਣਾਉਂਗਾ।
ਤੇ ਮੇਰਾ ਜਿਵੇਂ ਕਿ ਕੰਪੀਟੀਸ਼ਨ ਆਣਾ ਤੇ ਕੰਪੀਟੀਸ਼ਨ ਕਰਕੇ ਤੇ ਮੇਰੇ ਮਿਸਸ ਕਹਿੰਦੇ ਕੋਈ ਗੱਲ ਨਹੀਂ, ਤੂੰ ਪ੍ਰੈਕਟਿਸ ਵੀ ਕਰਦਾ ਵਾਂ, ਵੀ ਤੂੰ ਰੈਸਟ ਕਰ ਲਾ, ਕੋਈ ਗੱਲ ਨਹੀਂ, ਵੀ ਮੈਂ ਬੇਟੇ ਕੋਲ ਬਹਿ ਜਾਂਦੀ, ਕੋਈ ਗੱਲ ਨਹੀਂ, ਹੈ ਨਾ। ਵਿਚਾਰੀ ਉਹ ਮੇਰਾ ਬਹੁਤ ਸਾਥ ਦਿੰਦੀ ਆ। ਤੇ ਫਿਰ ਉਹ ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਮੈਂ ਮਤਲਬ ਵੀ ਬੈਠੀ ਬੇਟੇ ਕੋਲ, ਤੁਸੀਂ ਰੈਸਟ ਕਰ ਲਓ, ਹੈ ਨਾ। ਸੋ ਮੈਂ ਸੋ ਗਿਆ ਸੀਗਾ ਫਿਰ 3 ਕੁ ਵਜੇ, ਤਿੰਨ, ਤਿੰਨ 4 ਕੁ ਵਜੇ ਸੋ ਗਿਆ ਸੀ ਤੇ 10 ਕੁ ਵਜੇ ਉੱਠਿਆ ਵਾਂ। ਸੋ ਆਹ ਮੇਰਾ ਸ਼ੇਰ ਬੈਠਾ। ਹਾਂ ਸ਼ੇਰ, ਠੀਕ ਆ? ਕਿੱਦਾਂ ਕਰਦੇ? ਇਹਦੇ ਵਿਚਾਰੇ ਦੇ ਹਾਈ ਹੋ ਗਈ ਹੈ ਨਾ, ਫੀਵਰ ਹੋ ਗਿਆ ਇਹਨੂੰ ਵਿਚਾਰੇ ਨੂੰ। ਤੇ ਸਕੂਲ ਦੇ ਵਿੱਚ ਯਾਰ ਕੁਛ ਇਹ ਖਾ ਲੈਂਦੇ ਆ ਗਲਤ ਮਲਤ, ਹੈ ਨਾ, ਤੇ ਬਾਕੀ ਚੋਕਲੇਟ ਕੁਰਕੁਰੇ ਜੇ ਖਾਣੋਂ ਨਹੀਂ ਹਟਦੇ ਹੈਗੇ। ਮੈਂ ਬਹੁਤ ਰੋਕਦਾ ਇਹਨਾਂ ਨੂੰ, ਪਰ ਬੱਚੇ ਧੱਕੇ ਨਾਲ ਖਾਂਦੇ ਆ ਤੇ ਬਿਮਾਰ ਹੋ ਜਾਂਦੇ, ਤੇ ਇਨਫੈਕਸ਼ਨ ਹੋ ਗਈ ਆ। ਤੇ ਮੈਂ ਦੇਖ ਲਓ ਕਿੰਨਾ ਖਾਣ ਪੀਣ ਦਾ ਪਰਹੇਜ਼ ਕਰਦਾ, ਮੈਂ ਇਹ ਖਾਂਦਾ ਨਹੀਂ ਹੈਗਾ ਇਹ ਚੀਜ਼ਾਂ ਗੰਦੀਆਂ ਮੰਦੀਆਂ, ਪਰ ਬੱਚੇ ਨਹੀਂ ਮੰਨਦੇ ਹੈਗੇ। ਮੈਂ ਬਹੁਤ ਰੋਕਦਾ ਇਹਨਾਂ ਨੂੰ, ਪਰ ਇਹ ਚੋਰੀ ਚੋਰੀ ਨਾ ਮੇਰੇ ਤੋਂ ਚੋਰੀ ਚੋਰੀ ਧੱਕੇ ਨਾਲ ਖਾ ਲੈਂਦੇ ਆ ਫਿਰ ਵੀ। ਤੇ ਜੋ ਇਹ ਖਾਂਦੇ ਦੇਖ ਲਓ, ਉਹਦਾ ਇਹਨਾਂ ਨੂੰ ਨਤੀਜਾ ਮਿਲਦਾ ਵਾ ਨਾ। ਸੋ ਦੇਖ ਲਓ ਵੀ ਕਿੰਨੇ ਤੰਗ ਪਰੇਸ਼ਾਨ ਹੋ ਰਹੇ ਆ, ਰਾਤ ਦੇ ਹਸਪੀਟਲ ਹੀ ਆਪਾਂ। ਸੋ ਹੁਣ ਮੈਂ ਜਾਊਂਗਾ ਆਪਣੇ ਘਰੇ ਥੋੜ੍ਹੀ ਦੇਰ ਤੱਕ ਆਉਣਾ, ਹੁਣ ਉੱਠੇ ਹੀ ਆ ਹਜੇ, ਹੁਣ ਮੂੰਹ ਹੱਥ ਧੋ ਕੇ ਹੁਣ ਜਾਊਂਗਾ ਆਪਣੇ ਘਰ। ਘਰ ਜਾ ਕੇ ਨਹਾ ਧੋ ਕੇ ਫਿਰ ਮੈਂ ਆਪਣੇ ਵਾਸਤੇ ਬ੍ਰੇਕਫਾਸਟ ਰੈਡੀ ਕਰਾਂਗਾ ਤੇ ਮਿਸਿਸ ਵਾਸਤੇ ਕੁਛ ਖਾਣ ਨੂੰ ਲੈ ਕੇ ਆਵਾਂਗਾ। ਤੇ ਬੇਟੇ ਨੂੰ ਪੁੱਛਦਾ ਇਹਨੇ ਕੀ ਖਾਣਾ ਵਾ। ਉਹਨਾਂ ਨੇ ਕੀ ਖਾਣਾ ਪੁੱਤ? ਕੁਛ ਨਹੀਂ ਖਾਣਾ। ਇਹਦਾ ਕੁਛ ਵੀ ਖਾਣ ਨੂੰ ਜੀਅ ਨਹੀਂ ਕਰਦਾ ਹੈਗਾ, ਕਹਿੰਦਾ ਮੈਂ ਕੁਛ ਨਹੀਂ ਖਾਣਾ ਹੈਗਾ। ਸੋ ਚਲੋ ਕੋਈ ਨਹੀਂ, ਵਾਹਿਗੁਰੂ ਮੇਰੇ ਪੁੱਤ ਨੂੰ ਛੇਤੀ ਠੀਕ ਕਰ ਦੇ ਤੇ ਘਰੇ ਜਾਈਏ ਆਪਣੇ ਆਰਾਮ ਨਾਲ। ਤੇ ਹੁਣ ਮੈਂ ਥੋੜ੍ਹੀ ਦੇਰ ਤੱਕ ਜਾਊਂਗਾ ਘਰ, ਘਰ ਜਾ ਕੇ ਤੇ ਉੱਥੋਂ ਫਿਰ ਮੈਂ ਆਪਣਾ ਬ੍ਰੇਕਫਾਸਟ ਰੈਡੀ ਕਰਨਾ। ਬ੍ਰੇਕਫਾਸਟ ਦੇ ਵਿੱਚ ਦੇਖਦੇ ਹਾਂ ਅੱਜ ਆਪਾਂ ਕੀ ਬਣਾਉਣਾ ਵਾ। ਆਂਡੇ ਉਬਾਲਣ ਦਾ ਟਾਈਮ ਹੈ ਨਹੀਂ ਗਾ, ਟਾਈਮ ਲੱਗ ਜਾਣਾ ਆਂਡੇ ਉਬਾਲਣ ਨੂੰ। ਸੋ ਮੈਂ ਸੋਚਦਾ ਵੀ ਮੈਂ ਆਂਡਿਆਂ ਦੀ ਭੁਰਜੀ ਬਣਾ ਲਾਂ, ਵਿੱਚ ਮਤਲਬ ਵੀ ਵੈਜੀਟੇਬਲ ਪਾ ਕੇ ਅਤੇ ਤੇਲ ਨਾ ਪਾਵਾਂ, ਨੋਨ ਸਟਿੱਕੀ ਆਇਲ 'ਤੇ ਬਸ, ਅਤੇ ਨਾਲ ਬਲੈਕ ਕੌਫੀ ਪੀ ਕੇ ਆ ਕਰਦਾ। ਸੋ ਹੁਣ ਮੈਂ ਜਾਵਾਂਗਾ ਘਰੇ ਥੋੜ੍ਹੀ ਦੇਰ ਤੱਕ, ਨਹਾ ਨੂਹ ਕੇ ਆਰਾਮ ਨਾਲ ਫਿਰ ਮੈਂ ਇੱਥੇ ਆ ਜਾਵਾਂਗਾ ਹੋਸਪਿਟਲ। ਫਿਰ ਜਾਣੀ ਅੱਜ ਸਾਰਾ ਦਿਨ ਆਪਣਾ ਹੋਸਪਿਟਲ ਹੀ ਨਿਕਲਣਾ ਯਾਰ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ। ਅਗਰ ਕੋਈ ਵੀ ਅਪਡੇਟ ਹੋਈ ਤਾਂ ਮੈਂ ਤੁਹਾਨੂੰ ਦੱਸ ਦਵਾਂਗਾ। ਅਗਰ ਤੁਹਾਨੂੰ ਯਾਰ ਮੇਰਾ ਬਲੌਗ ਵਧੀਆ ਲੱਗਦਾ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਹੁਣ ਆਪਾਂ ਜਲਦੀ ਅਗਲੀ ਅਪਡੇਟ 'ਤੇ। ਸੋ ਹਾਂਜੀ ਰੱਬ ਦੇ ਪਿਆਰੇ ਬੰਦਿਓ, ਆਪਾਂ ਹੋਸਪਿਟਲ ਤੋਂ ਆਪਾਂ ਘਰ ਆ ਗਏ ਹਾਂ। ਅਤੇ ਘਰੇ ਆ ਕੇ ਨਾ ਹੁਣ ਆਪਾਂ ਇੱਕ ਜਿਹੜੇ ਉੱਥੇ ਕੱਪੜੇ ਗੰਦੇ ਪਏ ਸੀ ਹੋਸਪਿਟਲ ਦੇ ਵਿੱਚ ਹੈ ਨਾ, ਅਤੇ ਇੱਕ ਉਹ ਚੱਕ ਲਏ ਆ, ਕੱਪੜੇ ਧੋਣੇ ਆਪਾਂ ਆ ਕੇ, ਅਤੇ ਇੱਕ ਆਪਾਂ ਸਵੇਰ ਦਾ ਕੁਛ ਖਾਧਾ ਵੀ ਨਹੀਂ ਹੈਗਾ। ਅਤੇ 12 ਵੱਜ ਚੱਲੇ ਆ ਹੈ ਨਾ, 11:45 ਹੋ ਗਏ ਆ, 10-15 ਮਿੰਟ ਰਹਿ ਗਏ ਆ। ਅਤੇ ਆਪਾਂ ਕੁਛ ਖਾਣਾ ਵੀ ਆ ਅਤੇ ਮੈਂ ਨਹਾਉਣਾ ਵੀ ਆ ਹਜੇ ਹੈ ਨਾ, ਕਿਉਂਕਿ ਹੋਸਪਿਟਲ ਦੇ ਵਿੱਚ ਨਹਾਉਣ ਨੂੰ ਜੀਅ ਜਿਹਾ ਨਹੀਂ ਕੀਤਾ ਹੈਗਾ ਯਾਰ, ਉੱਥੇ ਨਾ ਹੋਰ ਹੀ ਤਰ੍ਹਾਂ ਦਾ ਹੋਈ ਜਾਂਦਾ ਸੀਗਾ। ਸੋ ਮੈਂ ਸੋਚਿਆ ਵੀ ਘਰੇ ਜਾ ਕੇ ਮੈਂ ਨਹਾ ਕੇ ਨਾਲੇ ਤਾਂ ਮੈਂ ਸਮਾਨ ਸਮੂਨ ਲੈ ਕੇ ਜਾਣਾ, ਨਾਲੇ ਮੈਂ ਆਪਣੀ ਡਾਈਟ ਤਿਆਰ ਕਰਦਾ ਹੈ ਨਾ, ਡਾਈਟ ਤਿਆਰ ਕਰਕੇ ਖਾਵਾਂਗਾ। ਅਤੇ ਉਸ ਤੋਂ ਬਾਅਦ ਕੱਪੜੇ ਧੋਣ ਵਾਲੇ ਸੀ, ਉਹ ਕੱਪੜੇ ਵੀ ਧੋਣ ਵਾਲੇ ਆ, ਕੱਪੜੇ ਧੋ ਕੇ ਚੱਲ ਜਾਂਗਾ ਅਤੇ ਸ਼ਾਮੀ ਲੈ ਜਾਂਗਾ, ਸੁੱਕ ਜਾਣਗੇ। ਅਤੇ ਬਾਕੀ ਹੋਰ ਜੋ ਵੀ ਆ ਨਾ ਡਾਈਟ, ਤੁਹਾਨੂੰ ਪਤਾ ਆਪਾਂ ਬਾਹਰਲੀ ਖਾਣੀ ਨਹੀਂ ਹੈਗੀ, ਡਾਈਟ ਆਪਾਂ ਆਪ ਹੀ ਤਿਆਰ ਕਰਨੀ ਆ। ਸੋ ਹੁਣ ਆਪਾਂ ਘਰ ਆ ਗਏ, ਹੁਣ ਸਭ ਤੋਂ ਪਹਿਲਾਂ ਆਪਾਂ ਨਹਾਵਾਂਗੇ, ਫਿਰ ਕੱਪੜੇ ਧੋਵਾਂਗੇ, ਫਿਰ ਉਸ ਤੋਂ ਬਾਅਦ ਕਰਾਂਗੇ ਡਾਈਟ ਤਿਆਰ, ਫਿਰ ਡਾਈਟ ਖਾ ਕੇ ਫਿਰ ਥੋੜ੍ਹਾ ਜਿਹਾ ਕਰਾਂਗੇ ਕੰਪਿਊਟਰ 'ਤੇ ਥੋੜ੍ਹੀ ਦੇਰ ਕੰਮ, ਫਿਰ ਜਾਣਾ ਦੁਬਾਰਾ ਮੈਂ ਹੋਸਪਿਟਲ ਦੇ ਵਿੱਚ ਜੀ। ਸੋ ਬਲੌਗ ਦੇ ਨਾਲ ਬਣੇ ਰਹੋ। ਸੋ ਹਾਂਜੀ ਦੋਸਤੋ, ਆਪਾਂ ਘਰੇ ਆ ਗਏ ਨਾ, ਨਹਾ ਧੋ ਕੇ, ਕੱਪੜੇ ਧੋ ਕੇ, ਸਾਰਾ ਕੰਮ ਨਿਬੇੜ ਗਿਆ, ਭਾਂਡੇ ਭੁੰਡੇ ਮਾਂਜ ਕੇ। ਹੁਣ ਨਾ ਆਪਾਂ ਆਪਣੀ ਰੋਟੀ ਜਿਹੜੀ, ਯਾਨੀ ਕਿ ਆਪਣੀ ਜਿਹੜੀ ਫਸਟ ਮੀਲ ਆ ਜਿਹੜੀ ਆਪਣੀ ਸਵੇਰ ਦੀ, ਉਹ ਆਪਾਂ ਰੈਡੀ ਕਰ ਲਿਆ। ਬਹੁਤ ਲੇਟ ਹੋ ਗਏ ਯਾਰ ਹੈ ਨਾ, 12:30 ਦੇ ਕਰੀਬ ਹੋ ਗਿਆ ਟਾਈਮ, ਬਹੁਤ ਜ਼ਿਆਦਾ ਲੇਟ ਹੋ ਗਿਆ। ਤੇ ਇਸ ਹਿਸਾਬ ਨਾਲ ਜੇ ਆਪਾਂ 12:30 ਆਪਾਂ ਫਸਟ ਮੀਲ ਲੈਂਦੇ ਹਾਂ ਤਾਂ 3, 3:30 ਵਜੇ ਆਪਾਂ ਸੈਕਿੰਡ ਮੀਲ ਲਵਾਂਗੇ। ਸੋ ਫਸਟ ਮੀਲ ਦੇ ਵਿੱਚ ਆਪਾਂ ਕੀ ਕੁਛ ਲਿਆ ਜੀ? ਮੈਂ ਲਿਆ ਵਾ ਜੀ ਥੋੜ੍ਹਾ ਜਿਹਾ ਸਲਾਦ ਲਿਆ, ਸਲਾਦ ਦੇ ਵਿੱਚ ਹਾਫ ਖੀਰਾ ਲਿਆ, ਛੋਟਾ ਜਿਹਾ ਟਮਾਟਰ ਲਿਆ ਅਤੇ ਹਾਫ ਨਿੰਬੂ ਲਿਆ ਵਾ। ਅਤੇ ਨਾਲ ਮੈਂ ਲਈ ਹੈ 4 ਅੰਡਿਆਂ ਦੀ ਐਗ ਭੁਰਜੀ ਲਈ ਹੈ ਜੀ। ਅਤੇ ਐਗ ਭੁਰਜੀ ਦੇ ਵਿੱਚ ਨਾ ਮੈਂ ਵੈਜੀਟੇਬਲ ਨੇ ਜਿਹੜੇ ਜ਼ਿਆਦਾ ਪਾਏ ਨੇ, ਮਸ਼ਰੂਮ, ਸ਼ਿਮਲਾ ਮਿਰਚ, ਪਿਆਜ਼ ਅਤੇ ਹਰੀ ਮਿਰਚ, ਇਹ ਜ਼ਿਆਦਾ ਪਾਈ ਆ। ਅਤੇ ਵਿੱਚ ਉਹਦੇ ਕਾਲੀ ਮਿਰਚ ਅਤੇ ਨਮਕ, ਸੇਂਧਾ ਨਮਕ ਪਾਇਆ ਵਾ ਅਤੇ ਨਾਲ ਹਰੀ ਮਿਰਚ ਪਾਈ ਆ। ਸੋ ਇਹ ਆਪਣੀ ਆਂਡੇ ਦੀ ਭੁਰਜੀ ਆ। ਅਤੇ ਨਾਲ ਆਪਾਂ ਲਵਾਂਗੇ 1 ਕੱਪ ਗਰੀਨ ਕੌਫੀ ਦਾ ਲਵਾਂਗੇ, 1 ਕੱਪ ਗਰੀਨ ਕੌਫੀ ਦਾ ਲਵਾਂਗੇ। ਸੋ ਆਪਣੀ ਜਿਹੜੀ ਇਹ ਫਸਟ ਮੀਲ ਆ ਜੀ, ਇਹ ਆਪਣੀ ਅੱਜ ਦੀ ਫਸਟ ਮੀਲ ਹੋਏਗੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ ਡਾਈਟ ਤੁਸੀਂ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਹੁਣ ਆਪਾਂ ਅਗਲੀ ਮੀਲ ਦੇ ਉੱਤੇ। ਸੋ ਹਾਂਜੀ ਦੋਸਤੋ, ਆਪਣਾ ਨਾ ਹੁਣ ਸੈਕਿੰਡ ਮੀਲ ਦਾ ਟਾਈਮ ਹੋ ਗਿਆ, ਯਾਨੀ ਕਿ ਲੰਚ ਦਾ ਟਾਈਮ ਹੋ ਗਿਆ। ਮੈਂ ਨਾ ਬਹੁਤ ਜ਼ਿਆਦਾ ਲੇਟ ਹੋ ਗਿਆ, 5 ਵੱਜ ਗਏ, 5 ਵਜੇ ਹੁਣ ਲੰਚ ਕਰਨ ਲੱਗਾ, ਕਿਉਂਕਿ ਯਾਰ ਕੰਮ ਬਹੁਤ ਜ਼ਿਆਦਾ ਸੀਗਾ, ਹੋਸਪਿਟਲ ਦੇ ਵਿੱਚ ਵੀ ਸੀਗਾ ਤੇ ਮੈਨੂੰ ਫਿਰ ਜਾਣਾ ਪਏਗਾ, ਉੱਥੋਂ ਫਿਰ ਆਇਆ ਵਾਂ ਹਨਾ, ਕਿਉਂਕਿ ਸਾਰਾ ਮੈਂ ਆਪ ਹੀ ਰੈਡੀ ਕੀਤਾ, ਸਾਰਾ ਕੁਛ ਆਪੇ ਕਟਿੰਗ ਕੀਤੀ, ਆਪੇ ਸਾਰਾ ਕੁਛ ਬਣਾਇਆ, ਕਿਉਂਕਿ ਮਿਸਿਜ ਹੈ ਨਹੀਂ ਗੇ, ਮਿਸਿਜ ਮੇਰੇ ਹਸਪੀਟਲ ਦੇ ਵਿੱਚ ਵਾ ਆਪਣੇ ਬੇਟੇ ਕੋਲ ਹਨਾ, ਜਿੱਥੇ ਬੇਟਾ ਮੇਰਾ ਦਾਖਲ ਆ। ਤੇ ਹੁਣ ਸਾਰਾ ਕੁਛ ਮਤਲਬ ਵੀ ਮੈਂ ਆਪ ਹੀ ਕੀਤਾ, ਕਿਉਂਕਿ ਜਦੋਂ ਮੇਰੇ ਮਿਸਿਜ ਹੁੰਦੇ ਮੈਨੂੰ ਬਹੁਤ ਸਾਰਾ ਹੌਸਲਾ ਹੋ ਜਾਂਦਾ। ਮੇਰੇ ਜਿਹੜੇ ਮਿਸਿਜ ਆ ਉਹ ਮੇਰੀ ਬਹੁਤ ਜ਼ਿਆਦਾ ਹੈਲਪ ਕਰਾਉਂਦੇ ਆ ਨਾ, ਮਤਲਬ ਜਿਵੇਂ ਗਰੀਨ ਵੈਜੀਟੇਬਲ ਕੱਟਦੇ, ਆਂਡੇ ਉਂਡੇ ਕੱਟਦੇ ਹਨਾ, ਮਤਲਬ ਉਹ ਬਹੁਤ ਸਾਰੀ ਹੈਲਪ ਕਰਾ ਦਿੰਦੇ, ਜਿਹਨਾਂ ਨਾਲ ਮੇਰਾ ਕੰਮ ਬਹੁਤ ਜ਼ਿਆਦਾ ਘੱਟ ਜਾਂਦਾ ਵਾ। ਸੋ ਹੁਣ ਹੈ ਨਹੀਂ ਕਿ ਸੋ ਸਾਰਾ ਕੰਮ ਮੇਰੇ 'ਤੇ ਹੀ ਪੈ ਗਿਆ ਹਨਾ। ਸੋ ਇਕੱਲੇ ਨੇ ਬਣਾਇਆ, ਸਾਰਾ ਕੁਛ ਰੈਡੀ ਕੀਤਾ, ਭਾਂਡੇ ਵੀ ਧੋਤੇ। ਸੋ ਜਿਹੜਾ ਹੁਣ ਆਪਾਂ ਲੰਚ ਦੇ ਵਿੱਚ ਜਿਹੜੀ ਮੀਲ ਬਣਾਈ ਆ, ਪਰ ਬਣਾਈ ਬਹੁਤ ਜ਼ਬਰਦਸਤ ਆ ਯਾਰ। ਜਿਹੜੀ ਆਪਾਂ ਹੁਣ ਮੀਲ ਆ ਉਹਦੇ ਵਿੱਚ ਮਤਲਬ ਵੀ ਪ੍ਰੋਟੀਨ ਹੀ ਪ੍ਰੋਟੀਨ ਆ, high protein, high fibre, fat ਬਿਲਕੁਲ ਵੀ ਨਹੀਂ ਹੈਗੀ, ਬਹੁਤ ਘੱਟ ਫੈਟ ਆ, ਕਿਉਂਕਿ ਉਹਦੇ ਵਿੱਚ ਆਪਾਂ ਓਲੀਵ ਆਇਲ ਥੋੜ੍ਹਾ ਜਿਹਾ ਤੇਲ ਆ ਜਿਹੜਾ ਉਹ ਹਨਾ ਉਹ ਯੂਜ਼ ਕੀਤਾ ਵਾ, ਕਿਉਂਕਿ ਬਹੁਤ ਹੀ ਵਧੀਆ ਯਾਰ ਬੋਡੀ ਫੈਟ ਘਟਾਉਣ ਵਾਸਤੇ ਬਹੁਤ ਹੀ ਵਧੀਆ ਵਾ, ਮਸਲ ਗੇਨ ਕਰਨ ਵਾਸਤੇ। ਸੋ ਉਹ ਕੀ ਚੀਜ਼ ਆ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਸੋ ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਹਨਾ ਲੰਚ ਆ, ਤੁਸੀਂ ਦੇਖ ਸਕਦੇ ਹੋ ਤੁਸੀਂ ਨਾ ਮੈਂ ਗਰੀਨ ਵੈਜੀਟੇਬਲ ਇਹਦੇ ਵਿੱਚ ਵੀ ਪਾਏ ਨੇ, ਮੱਕੀ ਦੇ ਦਾਣੇ ਤੇ ਮੱਕੀ ਦੇ ਦਾਣੇ, ਮਟਰ ਦੇ ਦਾਣੇ, ਤੇ ਆਹ ਜਿਹੜੀ ਪਾਏ ਇਹਦੇ ਵਿੱਚ ਮਸ਼ਰੂਮ, ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਗੰਢਾ ਤੇ ਦੋ ਨਿੰਬੂ ਲਏ ਆ, ਗਾਜਰ ਪਾਈ ਆ ਇਹਦੇ ਵਿੱਚ ਹਨਾ, ਤੇ ਆਹ ਜਿਹੜੇ ਬੀਨਸ ਪਾਏ ਨੇ ਹਨਾ, ਗਰੀਨ ਬੀਨਸ ਪਾਏ ਨੇ। ਇਹ ਮੈਂ ਬਣਾਇਆ ਸਾਰਾ ਕਟਿੰਗ ਕਰਕੇ ਸਾਰਾ ਹਨਾ। ਤੇ ਇਹਦੇ ਵਿੱਚ ਮੈਂ ਇੱਕ ਚੀਜ਼ ਤੁਸੀਂ ਦੇਖੋ, ਇਹਦੇ ਵਿੱਚ ਮੈਂ ਨਾ ਬਰੀਕ ਚਿਕਨ ਵੀ ਪਾਇਆ ਵਾ, ਆਹ ਚਿਕਨ ਦੇ ਪੀਸ ਆ ਛੋਟੇ ਛੋਟੇ, ਤੇ ਨਾਲ ਆਂਡੇ ਵੀ ਬੋਇਲ ਕਰਕੇ ਨਾ ਬਰੀਕ ਬਰੀਕ ਕੱਟ ਕੇ ਆਹ ਆਂਡੇ ਪਾਏ ਆ। ਆਹ ਆਂਡੇ ਹੋ ਗਏ ਤਿੰਨ, ਯਾਨੀ ਕਿ ਮੈਂ ਇਹਦੇ ਵਿੱਚ ਆਂਡੇ ਪਾਏ ਆ, ਤਿੰਨ ਆਂਡੇ ਪਾਏ ਆ ਤੇ 200 ਗ੍ਰਾਮ ਇਹਦੇ ਵਿੱਚ ਚਿਕਨ ਪਾਇਆ ਵਾ, ਤੇ ਬਾਕੀ ਸਾਰਾ ਗ੍ਰੀਨ ਵੈਜੀਟੇਬਲ ਆ ਇਹ। ਤੇ ਨਾਲ ਆਪਾਂ ਲਈਏ ਇੱਕ ਪਲੇਟ ਸਲਾਦ ਦੀ। ਦੇਖੋ ਜੀ, ਸਲਾਦ ਦੇ ਵਿੱਚ ਆਪਾਂ ਲਿਆ ਪਿਆਜ਼, ਇਹ ਚੁਕੰਦਰ, ਖੀਰਾ, ਟਮਾਟਰ ਤੇ ਨਿੰਬੂ ਲਿਆ ਵਾ ਜੀ। ਨਿੰਬੂ ਆਪਾਂ ਇਹਦੇ ਉੱਤੇ ਨਿਚੋੜ ਲਾਂਗੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਅੱਜ ਦੀ ਮੀਲ ਆ ਜੀ, ਲੰਚ ਦੀ ਜੀ। ਸੋ ਤੁਸੀਂ ਦੇਖ ਹੀ ਲਈ ਹੈ ਜਿਹੜੀ ਆਪਾਂ ਮੀਲ ਤਿਆਰ ਕੀਤੀ ਆ, ਬਹੁਤ ਵਧੀਆ ਮੀਲ ਆਪਣੀ ਤਿਆਰ ਹੋਈ ਆ। ਤੇ ਇਹਦੇ ਵਿੱਚ ਹਾਈ ਪ੍ਰੋਟੀਨ ਆ ਹਨਾ, ਕਿਉਂਕਿ ਇਹਦੇ ਵਿੱਚ ਆਪਾਂ ਦੇਖੋ ਇੱਕ ਤਾਂ ਗ੍ਰੀਨ ਵੈਜੀਟੇਬਲ ਆ ਜਿਹੜੇ ਉਹ ਵੀ ਆਪਾਂ ਐਡ ਕੀਤੇ ਆ, ਪੰਜ ਛੇ ਗ੍ਰੀਨ ਵੈਜੀਟੇਬਲ ਐਡ ਕੀਤੇ ਆ, ਤੇ ਵਿੱਚ ਇਹਦੇ ਆਪਾਂ 200 ਗ੍ਰਾਮ ਬੋਇਲ ਚਿਕਨ ਆ ਜਿਹੜਾ ਬੋਇਲ ਚਿਕਨ ਐਡ ਕੀਤਾ, ਤੇ ਫਿਰ ਨਾਲ ਤਿੰਨ ਆਂਡੇ ਵੀ ਆਪਾਂ ਉਬਾਲ ਕੇ ਨਾ ਉਹਨਾਂ ਦੀ ਕਟਿੰਗ ਕਰਕੇ ਬਰੀਕ ਬਰੀਕ ਉਹ ਵੀ ਆਪਾਂ ਇਹਦੇ ਵਿੱਚ ਐਡ ਕੀਤੇ ਆ, ਤੇ ਨਾਲ ਸਲਾਦ ਦੀ ਪਲੇਟ ਲਈ ਹੈ ਜੀ। ਬਸ ਇਹ ਆਪਣਾ ਜਿਹੜੀ ਅੱਜ ਦਾ ਲੰਚ ਹੋਏਗਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਹਨਾ, ਤਾਂ ਪਲੀਜ਼ ਤੁਸੀਂ ਇਸ ਤਰ੍ਹਾਂ ਦੀ ਡਾਈਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਜੋ ਮੈਂ ਵਰਕਆਊਟ ਕਰਦਾ, ਤੁਸੀਂ ਉਹ ਵਰਕਆਊਟ ਵੀ ਤੁਸੀਂ ਕਰ ਸਕਦੇ ਹੋ ਜੀ। ਹੁਣ ਸੋ ਆਪਾਂ ਕਰਾਂਗੇ ਲੰਚ, ਲੰਚ ਕਰਕੇ ਫਿਰ ਮੈਂ ਜਾਣਾ ਹੋਸਪਿਟਲ ਦੇ ਵਿੱਚ। ਇਸ ਤੋਂ ਬਾਅਦ ਜਿਹੜਾ ਡਿਨਰ ਆ ਨਾ, ਮੈਂ ਡਿਨਰ ਆਪਣਾ ਰੈਡੀ ਕਰਕੇ ਰੱਖ ਲਿਆ, ਪੈਕ ਕਰਕੇ ਰੱਖ ਲਿਆ, ਤੇ ਉਹਨੂੰ ਮੈਂ ਨਾਲ ਹੀ ਲੈ ਜਾਣਾ। ਹੁਣ ਮੈਂ ਹੋਸਪਿਟਲ ਦੇ ਵਿੱਚ ਨਹੀਂ ਆਉਣਾ ਹੈਗਾ, ਹੁਣ ਮੈਂ ਆਪਣੇ ਬੇਟੇ ਕੋਲ ਹੀ ਰਹਿਣਾ ਵਾ। ਤਕਰੀਬਨ ਜਿਹੜਾ ਮੇਰਾ ਕੰਮ ਸੀ ਸਾਰਾ ਹੋ ਗਿਆ। ਹੁਣ ਸਵੇਰੇ ਤੜਕੇ ਉੱਥੋਂ ਹੋਸਪਿਟਲ ਤੋਂ ਗਰਾਊਂਡ ਦੇ ਵਿੱਚ ਆਊਂਗਾ, ਤੜਕੇ 6 ਵਜੇ, 5:30 ਵਜੇ, ਸੋਰੀ, 5:30 ਵਜੇ ਉੱਥੋਂ ਆਊਂਗਾ ਤੇ ਮੈਂ 6, 6:30 ਵਜੇ ਮੈਂ ਗਰਾਊਂਡ ਚਲੇ ਜਾਣਾ ਵਾ। ਸੋ ਦੋਸਤੋ, ਅਗਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਤਾਂ ਪਲੀਜ਼ ਬਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਮਿਹਨਤ ਕਿਵੇਂ ਦੀ ਲੱਗਦੀ ਆ। ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਫੋਲੋ ਕਰੋ ਤੇ ਜੋ ਮੈਂ ਡਾਈਟ ਖਾਂਦਾ ਉਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹੁਣ ਆਪਾਂ ਸਿੱਧਾ ਹੋਸਪਿਟਲ ਦੇ ਵਿੱਚ ਜਾਵਾਂਗੇ, ਆਪਾਂ ਹੋਸਪਿਟਲ ਦੇ ਵਿੱਚ ਜਾ ਕੇ ਮਿਲਦੇ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਦਿੰਦਾ ਰਹਾਂਗਾ ਜੀ। ਸੋ ਹਾਂਜੀ, ਰੱਬ ਦੇ ਪਿਆਰੇ ਬੰਦਿਓ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਠੀਕ ਠਾਕ ਹੋਵੋਗੇ।
ਸੋ ਦੋਸਤੋ, 6:30 ਹੋ ਗਏ ਆ ਤੇ ਹੁਣ ਆਪਾਂ ਹਸਪੀਟਲ ਚੱਲੇ ਆਪਣੇ ਬੇਟੇ ਕੋਲ। ਤੇ ਜੋ ਵੀ ਸਮਾਨ ਸੀਗਾ ਸਾਰਾ ਮੈਂ ਆਪਣੀ ਡਾਈਟ ਵਗੈਰਾ ਮੈਂ ਪੈਕ ਕਰਕੇ ਵਿੱਚ ਰੱਖ ਲਈ ਆ ਤੇ ਕੱਪੜੇ ਕੁਪੜੇ ਪਾ ਲਏ ਆ, ਕੱਪੜੇ ਵੀ ਧੋ ਕੇ ਰੱਖਤੇ ਆ, ਭਾਂਡੇ ਭੁੰਡੇ ਸਾਰਾ ਕੁਛ ਮਾਂਜਤਾ, ਜੋ ਵੀ ਕੰਮ ਸੀਗਾ ਸਾਰਾ ਕੁਛ ਕਰਤਾ, ਓਕੇ ਦੀ ਰਿਪੋਰਟ ਕਰਤਾ ਕੰਮ। ਤੇ ਕੱਪੜੇ ਜਿਹੜੇ ਕੱਲ੍ਹ ਆ ਕੇ ਧੋਤੇ ਸੀ ਉਹ ਵੀ ਪੈਕ ਕਰਕੇ ਪਾ ਲਏ ਆ ਬੱਚੇ ਦੇ ਤੇ ਵਾਈਫ ਦੇ, ਹੈ ਨਾ। ਤੇ ਬਾਕੀ ਆਪਦੇ ਸੀਗੇ ਕੱਪੜੇ, ਉਹ ਵੀ ਮੈਂ ਧੋ ਕੇ ਹੁਣ ਸੁੱਕਣੇ ਪਾਤੇ ਆ। ਬਾਕੀ ਜਿਹੜੇ ਭਾਂਡੇ ਸੀਗੇ ਉਹ ਵੀ ਮਤਲਬ ਵੀ ਧੋ ਕੇ ਰੱਖ ਲਏ ਆ ਚੰਗੀ ਤਰ੍ਹਾਂ, ਰਸੋਈ ਚਮਕਾਤੀ ਆ। ਤੇ ਫਿਰ ਹੁਣ ਆਪਾਂ ਚੱਲੇ ਹਾਂ ਹੋਸਪਿਟਲ ਵਿੱਚ, ਕਿਉਂਕਿ ਸ਼ਾਮ ਨੂੰ ਮੈਂ ਆਉਣਾ ਨਹੀਂ ਹੈਗਾ। ਤੇ ਆਪਣਾ ਜਿਹੜਾ ਰਾਤ ਦਾ ਡਿਨਰ ਆ ਉਹ ਮੈਂ ਰੈਡੀ ਕਰ ਲਿਆ ਵਾ। ਡਿਨਰ ਦੇ ਵਿੱਚ ਮੈਂ ਕੀ ਕੁਛ ਰੈਡੀ ਕੀਤਾ ਵਾ ਇਹ ਤੁਹਾਨੂੰ ਮੈਂ ਹੋਸਪਿਟਲ ਜਾ ਕੇ ਦਿਖਾਊਂਗਾ ਵੀ ਆਪਣਾ ਜਿਹੜਾ ਰਾਤ ਦਾ ਡਿਨਰ ਆ ਉਹ ਆਪਾਂ ਕੀ ਖਾਵਾਂਗੇ। ਸੋ vlog ਦੇ ਨਾਲ ਬਣੇ ਰਹੋ ਜੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ, ਮੇਰੀ ਮਿਹਨਤ ਵਧੀਆ ਲੱਗਦੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਸੋ ਦੋਸਤੋ, ਹੁਣ ਮਿਲਦੇ ਆਪਾਂ ਸਿੱਧਾ ਹੋਸਪਿਟਲ। ਆਪਾਂ ਹੋਸਪਿਟਲ ਦੇ ਵਿੱਚ ਆ ਗਏ ਹਾਂ ਤੇ ਆਪਣਾ ਸ਼ੇਰ ਆ ਜਿਹੜਾ ਉਹ ਨਾ ਬਾਥਰੂਮ ਕਰਨ ਗਿਆ ਹੋਇਆ ਵਾ। ਹੁਣ ਬਾਅਦ ਅਗਲਾ ਆਪਣੇ ਸ਼ੇਰ ਦੀ ਜਿਹੜੀ ਸਿਹਤ ਅੱਗੇ ਨਾਲੋਂ ਥੋੜ੍ਹੀ ਜਿਹੀ ਠੀਕ ਆ। ਹਾਂ ਜੀ, ਸ਼ੇਰ ਆ ਗਿਆ ਬਗੜ ਵਿਲਾ। ਓਏ ਫੋਨ ਨਾ ਤੋੜਦੀ ਮੇਰਾ। ਏ ਮੇਰਾ ਸ਼ੇਰ ਪੁੱਤਰ ਆ ਗਿਆ ਬਾਥਰੂਮ ਕਰਕੇ, ਕੈਮ ਹੋ ਗਿਆ ਹੁਣ, ਠੀਕ ਹੋ ਗਿਆ ਅੱਗੇ ਨਾਲੋਂ? ਠੀਕ ਹੋ ਗਿਆ ਲੱਗਦਾ ਨਾ। ਜਾਣ ਕਰ ਐਕਟਰ ਤਗੜਾ ਇਹ, ਤਗੜਾ ਐਕਟਰ ਆ ਨਾ। ਉਹ ਕੱਲ ਤਾਂ ਆਵਾਜ਼ ਵੀ ਨਹੀਂ ਸੀ ਨਿਕਲਦੀ, ਦੇਖ ਹੁਣ ਨਿਕਲ ਗਈ ਆਵਾਜ਼ ਨਾ ਚੱਲਦੇ ਸੀ।
ਕੋਈ ਨਹੀਂ, ਕੱਟ ਦੇ।
ਕੋਈ ਨਹੀਂ। ਸੋ ਹਾਂਜੀ ਦੋਸਤੋ, ਆਪਾਂ ਹੋਸਪਿਟਲ ਆ ਗਏ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ। ਤੇ ਆਪਾਂ ਆਪਣੀ ਡਾਈਟ ਆ ਜਿਹੜੀ ਆਪਾਂ ਨਾਲ ਲਏ ਸੀ, ਤੁਸੀਂ ਦੇਖ ਸਕਦੇ ਹੋ 100 ਗ੍ਰਾਮ ਆਪਾਂ ਚਿਕਨ ਲਿਆਂਦਾ ਵਾ ਤੇ ਨਾਲ ਆਪਾਂ ਸਲਾਦ ਲਿਆਂਦਾ। ਇਸ ਸਲਾਦ ਦੇ ਵਿੱਚ ਕਾਫੀ ਕੁਛ ਆ, ਪਿਆਜ਼, ਟਮਾਟਰ, ਖੀਰੇ, ਗਾਜਰ ਤੇ 100 ਗ੍ਰਾਮ ਬੋਇਲ ਚਿਕਨ ਆ। ਤੇ ਆਪਾਂ ਪਹਿਲਾਂ 6 ਕੁ ਵਜੇ ਖਾਧਾ ਸੀ ਲੰਚ ਹਨਾ, ਲੰਚ ਹੀ ਸਾਡੀ ਆਪਣੀ ਥੋੜ੍ਹੀ ਜਿਹੀ ਬਹੁਤ ਲੇਟ ਹੋ ਗਈ ਸੀਗੀ। ਸੋ ਹੁਣ ਵੱਜ ਗਏ 10 ਵੱਜ ਗਏ ਆ ਪੂਰੇ, ਤੇ ਆਪਾਂ ਹੁਣ 10 ਵਜੇ ਆਪਾਂ ਡਿਨਰ ਆ ਜਿਹੜਾ ਆਪਾਂ ਕਰਾਂਗੇ ਤੇ ਹੋਸਪਿਟਲ ਦੇ ਵਿੱਚ ਮੈਂ ਬਣਾ ਕੇ ਲਿਆਇਆ ਸੀਗਾ ਜੀ। ਸੋ ਇਹ ਆਪਾਂ ਲੰਚ ਕਰ ਡਿਨਰ, ਸੋ ਆਪਾਂ ਇਹ ਡਿਨਰ ਕਰਕੇ ਸੋ ਜਾਂਗੇ ਹੁਣ, ਨੀਂਦ ਬਹੁਤ ਜ਼ਿਆਦਾ ਆਉਂਦੀ ਪਈ ਆ। ਤੇ ਫਿਰ ਸਵੇਰੇ ਮਿਲਦੇ ਆਪਾਂ ਇੱਥੋਂ ਹੀ ਹੋਸਪਿਟਲ ਤੋਂ ਹੀ ਆਪਾਂ ਗਰਾਊਂਡ ਜਾਵਾਂਗੇ ਸਵੇਰੇ। ਸੋ ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਦਿੰਦਾ ਰਹਾਂਗਾ। ਸੋ vlog ਦੇ ਨਾਲ ਬਣੇ ਰਹੋ ਜੀ ਤੇ ਆਪਣਾ ਅੱਜ ਦਾ vlog ਇੱਥੇ ਹੀ ਖਤਮ ਕਰਦੇ ਹਾਂ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ ਜੀ।